ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕਿਆ ਹਾਲ ਚਾਲ ਹੈ ਜੀ? ਆਹ ਦੇਖੋ ਜੀ ਨਵੀਂ ਤਕਨੀਕ। ਤੇ ਪਹਿਲਾਂ ਪਿਆਜ਼ ਲਾਏ ਆ ਜੀ, ਪਿਆਜ਼ਾਂ ਦੀ ਜਗ੍ਹਾ ਫਿਰ ਥੋੜ੍ਹੀ ਜਗ੍ਹਾ ਬਚ ਗਈ ਤੀ ਜੀ ਡੋਲਾਂ 'ਤੇ ਬੈਂਗਣ ਦੀ ਪਨੀਰੀ ਤਿਆਰ ਕਰੀ ਹੈ ਜੀ। ਦੇਖੋ, ਗੋਲ ਬੈਂਗਣ ਹੈ ਜੀ। ਆਹ ਦੇਖੋ, ਇੱਦਾਂ ਆਪਾਂ ਟਰੇਅ 'ਚ ਤਿਆਰ ਕਰ ਸਕਦੇ ਹਾਂ। ਇੱਦਾਂ ਦੀਆਂ ਆਈਟਮਾਂ ਛੋਟੀ ਛੋਟੀਆਂ ਆਪਾਂ ਦੇਖਦੇ ਨਹੀਂ ਹੈ ਜੀ, ਇਹਨਾਂ 'ਚ ਮੁਨਾਫਾ ਬਹੁਤ ਹੁੰਦਾ ਜੀ, ਘੱਟ ਲਾਗਤ ਹੈ ਜੀ। ਦੇਖੋ, ਆਹ ਦੇਖੋ ਜੀ ਸ਼ਿਮਲਾ ਮਿਰਚ, ਆਹ ਸ਼ਿਮਲਾ ਮਿਰਚ ਦੀ ਹੈ ਜੀ, ਇਹ ਵੀ ਆਪਾਂ ਇੱਦਾਂ ਤਿਆਰ ਕਰ ਸਕਦੇ ਜੀ। ਆਹ ਦੇਖੋ ਜੀ, ਧਿਆਨ ਨਾਲ ਦਿਖਾ ਦਿਓ। ਆਹ ਦੇਖੋ ਜੀ, ਇਹ ਛੋਟੀ ਛੋਟੀਆਂ ਆਈਟਮਾਂ ਜੀ, ਇਹ ਅਸੀਂ ਐਕਸਪੀਰੀਅੰਸ ਲਿਖਿਆ ਇੱਕ ਵਾਰ ਕਰਕੇ, ਬਾਕੀ ਹੋਰ ਵਧਾਉਂਗੇ ਜੀ ਹੌਲੀ ਹੌਲੀ। ਆਹ ਦੇਖੋ ਜੀ, ਆਹ ਡੋਲਾਂ 'ਤੇ ਲਾਵਾਂਗੇ, ਜਿਹੜੀ ਹੋਰ ਜਗ੍ਹਾ ਬਚੂਗੀ, ਬਾਕੀ ਜਿਹੜਾ ਅਸੀਂ ਮਿਰਚਾਂ ਦਾ ਪਨੀਰੀ ਦਿਖਾਈ ਤੀ ਤੁਹਾਨੂੰ, ਫਿਰ ਉਹ ਲਾਉਂਗੇ ਜੀ। ਇੱਦਾਂ ਆਪਾਂ ਪਿਆਜ਼ ਛੋਟੇ ਕਿਆਰਿਆਂ 'ਚ ਲਾ ਕੇ ਡੋਲਾਂ 'ਤੇ ਅਸੀਂ ਇਹ ਚੀਜ਼ਾਂ ਲਾ ਸਕਦੇ ਹਾਂ ਜੀ। ਤਾਂ ਹੀ ਮੈਂ ਕਹਿੰਦਾ ਵੀ ਜਿਹੜੇ ਖੇਤੀ ਕਰਦੇ ਜੀ ਸਬਜ਼ੀ ਦੀ, ਉਹ ਇੱਦਾਂ ਕਰ ਸਕਦੇ ਜੀ। ਬਾਕੀ ਜੀ ਦੇਖ ਲਓ ਆਪਣਾ, ਇੱਦਾਂ ਹੀ ਕਰਨਾ ਪਊਗਾ ਜੀ। ਹਾਂਜੀ, ਇੱਦਾਂ ਘੱਟ ਘੱਟ ਥਾਂ 'ਤੇ ਵੀ ਆਪਾਂ ਸਬਜ਼ੀ ਦੀ ਜ਼ਿਆਦਾ ਉਪਜ ਲੈ ਸਕਦੇ। ਇਹਦੇ 'ਚ ਆਪਾਂ ਤਿੰਨ ਵੀ ਕਰ ਸਕਦੇ ਹਾਂ, ਬੈਂਗਣ ਲਾਓ ਔਰ ਫਿਰ ਵਿੱਚ ਥੋੜ੍ਹੀ ਸਪੇਸ ਦੇ ਕੇ ਧਨੀਆ ਜਾਂ ਫਿਰ ਪਾਲਕ ਹੋ ਗਈ, ਇੱਦਾਂ ਦੀ ਕੋਈ ਵੀ ਚੀਜ਼ ਲਾ ਸਕਦੇ ਹਾਂ ਆਪਾਂ, ਕਿਉਂ ਪਿਆਜ਼ਾਂ ਨੇ ਤਾਂ ਥੋੜ੍ਹਾ ਥੱਲੇ ਹੀ ਰਹਿਣਾ ਹੁੰਦਾ ਜੀ, ਇਹ ਸਬਜ਼ੀ ਥੋੜ੍ਹੀ ਵੱਧ ਜਾਂਦੀ ਹੈ ਡੋਲ 'ਤੇ। ਬਾਕੀ ਆਪਾਂ ਥੋੜ੍ਹੀ ਜਗ੍ਹਾ ਨਾਲ ਵੀ ਜੀ ਕਾਫੀ ਮੁਨਾਫਾ ਖੱਟ ਸਕਦੇ ਹਾਂ ਜੀ। ਚਲੋ ਓਕੇ, ਧੰਨਵਾਦ ਵੀਰੋ। ਸਬਸਕ੍ਰਾਈਬ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਅਸੀਂ ਤੁਹਾਨੂੰ ਹੋਰ ਨੌਲੇਜ ਦੇ ਸਕੀਏ। ਕਿਉਂ ਛੋਟੀ ਛੋਟੀਆਂ ਨੌਲੇਜਾਂ ਨਾਲ ਹੀ ਬੰਦਾ ਥੋੜ੍ਹਾ ਅੱਗੇ ਜਾਂਦਾ ਜੀ, ਤੁਹਾਨੂੰ ਪਤਾ ਹੀ ਹੈ। ਓਕੇ, ਧੰਨਵਾਦ। ਓਕੇ।